ਦੋਸਤੋ, ਅੱਜ ਅਸੀਂ ਸਰਦਾਰ Rajinder Singh finetone ਦੀ ਗੱਲ ਕਰਦੇ ਹਾਂ, ਜੋ ਕਿ Diljit Dosanjh ਦੇ ਉਸਤਾਦ ਹਨ। ਸੰਨ 2002 ਦੇ ਵਿੱਚ Diljit Dosanjh ਇਹਨਾਂ ਕੋਲ ਆਏ ਸੀ। ਇਹਨਾਂ ਨੂੰ ਉਹਨਾਂ ਦੀ ਆਵਾਜ਼ ਵਧੀਆ ਲੱਗੀ ਤੇ ਇਹਨਾਂ ਨੇ Diljit Dosanjh ਨੂੰ ਰਿਕਾਰਡ ਕੀਤਾ ਤੇ Diljit Dosanjh ਦੇ ਗਾਣੇ ਜਿਹੜੇ ਹਿੱਟ ਹੋਏ। Diljit Dosanjh ਦੇ ਗਾਣੇ ਬਲਵੀਰ ਬੋਪਾਰਾਏ ਜੀ ਦੁਆਰਾ ਲਿਖੇ ਗਏ ਤੇ ਇਹਨਾਂ ਦਾ ਗਾਣਾ ਦੇ ਦੇ ਗੇੜਾ, ਉਹ ਵੀ finetone company ਦੇ ਹੇਠ ਰਿਲੀਜ਼ ਹੋਇਆ ਸੀ, ਜੋ ਕਿ ਸੁਪਰ ਡੂਪਰ ਹਿੱਟ Song ਸੀ, ਜੋ ਕਿ finetone ਦੇ ਲੇਬਲ ਹੇਠ ਰਿਲੀਜ਼ ਹੋਇਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਗਿੱਪੀ ਗਰੇਵਾਲ, ਕੁਲਵਿੰਦਰ ਢਿੱਲੋਂ, ਸਰਜੀਤ ਬਿੰਦਰਖੀਆ, ਇੰਦਰਜੀਤ ਨਿੱਕੂ, ਸੰਦੇਸ਼ ਕੁਮਾਰੀ ਤੇ ਅੰਗਰੇਜ਼ ਅਲੀ ਤੇ ਸਤਿੰਦਰ ਸਰਤਾਜ ਵਰਗੇ ਬਹੁਤ ਹੀ ਹਿੱਟ ਕਲਾਕਾਰ ਮਾਰਕੀਟ ਨੂੰ ਦਿੱਤੇ ਤੇ ਉਹ ਹਿੱਟ ਹੋਏ। ਇਹ ਸਾਰੇ ਕਲਾਕਾਰ finetone ਦੇ ਮਾਲਕ ਸਰਦਾਰ Rajinder Singh ਜੀ ਨੇ ਹਿੱਟ ਕੀਤੇ ਹਨ। ਸਰਦਾਰ Rajinder Singh finetone ਜੀ ਬਹੁਤ ਅੱਛੇ ਇਨਸਾਨ ਨੇ। ਉਹ ਹਰੇਕ ਇਨਸਾਨ ਨੂੰ ਮੌਕਾ ਦਿੰਦੇ ਨੇ। ਜੇ ਕਿਸੇ ਇਨਸਾਨ ਦੀ ਆਵਾਜ਼ ਵਧੀਆ, ਉਸ ਦੇ ਵਿੱਚ ਟੈਲੈਂਟ ਆ, ਤਾਂ ਸਰਦਾਰ Rajinder Singh ਜੀ ਉਸ ਇਨਸਾਨ ਨੂੰ ਜ਼ਰੂਰ ਮੌਕਾ ਦਿੰਦੇ ਨੇ। ਅੱਜ ਵੀ ਨੇ ਉਹਨਾਂ ਕੋਲ ਕੋਈ ਕਲਾਕਾਰ ਆਉਂਦਾ ਹੈ ਤਾਂ ਉਹ ਹਰ ਇੱਕ ਕਲਾਕਾਰ ਦੀ ਰਿਸਪੈਕਟ ਕਰਦੇ ਹਨ। ਹਰ ਇੱਕ ਇਨਸਾਨ ਨੂੰ ਖੁਸ਼ ਹੋ ਕੇ ਬੜੇ ਚਾਵਾਂ ਨਾਲ ਮਿਲਦੇ ਹਨ। ਸਰਦਾਰ Rajinder Singh finetone ਦਾ ਜ਼ਿਕਰ Diljit Dosanjh ਆਪਣੇ ਅਕਸਰ ਇੰਟਰਵਿਊ ਦੇ ਵਿੱਚ ਕਰਦੇ ਰਹਿੰਦੇ ਹਨ। ਮੈਂ ਵੀ ਦੋਸਤੋ ਉਹਨਾਂ ਕੋਲ ਗਿਆ ਸੀ। ਉਹਨਾਂ ਨੂੰ ਮੈਂ ਆਪਣੀ ਆਵਾਜ਼ ਲਾਈਵ ਸੁਣਾਈ ਸੀ। ਉਹਨਾਂ ਨੂੰ ਮੇਰੀ ਆਵਾਜ਼ ਵਧੀਆ ਲੱਗੀ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕਾਕੇ, ਚਾਰ ਪੰਜ ਗੀਤ ਲੈ ਕੇ ਆ, ਮੈਂ ਜ਼ਰੂਰ ਰਿਕਾਰਡ ਕਰਾਂਗਾ। ਸਰਦਾਰ Rajinder Singh finetone ਜੀ ਬਹੁਤ ਗੁਣੀ ਤੇ ਤਜਰਬੇ ਵਾਲੇ ਹਨ। ਇਹਨਾਂ ਨੇ ਹੀ Diljit Dosanjh ਨੂੰ ਹਿੱਟ ਕੀਤਾ ਸੀ। ਮੈਨੂੰ ਵੀ ਇਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।